ਉਹ ਬੰਦੇ ਸੁੱਤੇ ਹੋਏ ਵੀ ਸੁਖੀ ਨੇ। ਮੈਂ ਅਰਜ਼ ਕੀਤੀ, ਭਾਵਾਂ ਅਰਥ ਦੂਸਰੇ ਉਹਨਾਂ ਕੀਤੇ, ਸੱਚ ਜੀ ਸੁੱਤੇ ਹੋਏ ਸੁਖੀ ਕਿਵੇਂ ਨੇ? ਸੁਣਿਓ ਵੀ ਜਦੋਂ ਬੰਦਾ ਸੌਂ ਹੀ ਗਿਆ ਨਹੀਂ, ਸ਼ਬਦ ਨੂੰ ਕਮਾਉਣ ਵਾਲਾ ਕਦੀ ਨਹੀਂ ਸੌਂਦਾ ਹੁੰਦਾ। ਮਹਾਰਾਜ ਦਾ, ਗੁਰੂ ਰਾਮਦਾਸ ਦਾ ਬਚਨ ਹੈ, ਕਿਆ ਸਵਣਾ ਕਿਆ ਜਾਗਣਾ, ਕੀ ਸੌਣਾ ਤੇ ਕੀ ਜਾਗਣਾ। ਗੁਰਮੁਖ ਸੁੱਤਾ ਵੀ ਜਾਗਦਾ ਹੈ, ਮਨਮੁਖ ਸਰੀਰਕ ਤੌਰ ਤੇ ਜਾਗਦਾ ਹੋਇਆ ਵੀ ਸੁੱਤਾ ਹੈ। ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪਰਵਾਣ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ ਤੇ ਪੂਰੇ ਪੁਰਖ ਪ੍ਰਧਾਨ। ਗੁਰਮੁਖੋ, ਜਿਹਨੂੰ ਸਵਾਸ ਸਵਾਸ ਨਾਮ ਚੇਤੇ ਹੈ, ਉਹ ਤਾਂ ਸੁੱਤਾ ਹੋਇਆ ਵੀ ਜਪੂਗਾ। ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪਰਵਾਣ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਤੇ ਪੂਰੇ ਪੁਰਖ ਪ੍ਰਧਾਨ। ਉਹਦੇ ਵਿੱਚ ਇੱਕ ਬਚਨ ਹੈ, ਸੌਂਦੇ ਵਾਹ ਵਾਹ ਉਚਰੈ। ਸੌਣ ਲੱਗਿਆਂ ਉਹ ਵਾਹਿਗੁਰੂ ਵਾਹਿਗੁਰੂ ਕਹਿ ਕੇ ਧਿਆਨ 'ਚ ਬਹਿ ਕੇ। ਉਂਝ ਵੈਸੇ ਜੋ ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਨਾ ਜੀ, ਬੜੀ ਮਿਹਰ ਕੀਤੀ, ਕਿਉਂਕਿ ਮੇਰਾ ਕੰਮ ਹੈ ਪੜ੍ਹਨ ਦਾ, ਅਨਮਤ ਨੂੰ ਹੀ ਪੜ੍ਹੀਦਾ। ਪਰ ਉਂਝ ਮੈਂ ਤੁਹਾਨੂੰ ਬੇਨਤੀ ਕਰਾਂ, ਬੈਠੇ ਨੇ ਗੁਰਮੁਖ ਪਿਆਰੇ, ਮੈਂ ਇੱਕੋ ਗੱਲ ਕਹਿਣਾ, ਜਿਹਨੇ ਗੁਰੂ ਨਾਲ ਜੁੜਨਾ ਜੇ ਨਾ, ਨਹੀਂ ਜ਼ਿਆਦਾ ਬੋਲਣਾ ਕਿਸੇ ਨਾਲ, ਬਸ ਦੋ ਹੀ ਸ਼ਬਦ ਪੜ੍ਹ ਲਓ, ਇੱਕ ਗੁਰਮੁਖ ਜੀਵਨ ਬਣ ਜਾਏ ਤੇ ਦੂਸਰੀ ਗੁਰਮੁਖੀ ਪੜ੍ਹਨੀ ਆਉਂਦੀ ਹੋਵੇ ਤੇ ਗੁਰੂ ਦੀ ਮੰਜ਼ਿਲ ਤੱਕ ਪਹੁੰਚ ਸਕਨੇ ਹਾਂ। ਫਿਰ ਬੇਨਤੀ, ਗੁਰਮੁਖ ਜੀਵਨ ਤੇ ਗੁਰਮੁਖੀ, ਜਿਹਨੂੰ ਆਪਾਂ ਬਾਣੀ ਕਹਿੰਦੇ ਪਏ। ਹੁਣ ਅੱਜ ਜਦੋਂ ਧਿਆਨ ਚ ਲਿਜਾਂਦੇ ਆ, ਜਿੰਨੇ ਵੀ ਧਿਆਨ ਚ ਲਿਜਾਏ, ਮੈਂ ਕਿਹਾ ਵੀ ਆ ਮੌਤ ਦੀਆਂ ਉਦਾਹਰਨਾਂ ਦਿੰਦੇ ਆ, ਉਹ ਇੱਕ ਗੱਲ ਕਹਿੰਦੇ ਨੇ ਵੀ ਸੌਣ ਤੋਂ ਪਹਿਲਾਂ ਜੇ ਸੁੱਖ ਨਾਲ ਸੌਣਾ, ਸੌਣ ਤੋਂ ਪਹਿਲਾਂ। ਹੁਣ ਤਾਂ ਇੰਨਾ ਕੁ ਹੋ ਗਿਆ ਜੀ, ਆ ਰਾਤ ਨੂੰ ਜਦੋਂ ਲੋਕ ਸੌਂਦੇ ਨੇ ਤੇ ਨਾਲ ਸੰਗੀਤ ਲੱਗਦਾ, ਸੱਚੀ ਮੁੱਚੀ ਉਹ ਨੀਂਦ ਵਾਲਾ ਵੀ ਸੰਗੀਤ ਬਣ ਗਿਆ। ਕਿਤੇ ਓਮ ਬੋਲ ਰਹੇ ਨੇ, ਕਿਤੇ ਝਰਨੇ ਚੱਲ ਰਹੇ ਨੇ, ਕਿਤੇ ਆਵਾਜ਼ਾਂ ਆ ਰਹੀਆਂ ਨੇ, ਕਿਤੇ ਜੰਗਲ ਦੀ ਆਵਾਜ਼, ਕਿਤੇ ਰਾਤ ਨੂੰ ਜਿਵੇਂ ਸਾਡੇ ਬੀਂਡੇ ਬੋਲਦੇ ਸਨ, ਇਸ ਤਰ੍ਹਾਂ ਬੋਲਦੇ ਨੇ। ਤੇ ਮੈਂ ਹੈਰਾਨ ਹੋਇਆ ਵੀ ਉਹ ਕਹਿੰਦੇ ਨੇ ਜੇ ਸੁੱਖ ਦੀ ਨੀਂਦ ਸੌਣਾ ਹੈ ਤੇ ਸੌਣ ਤੋਂ ਪਹਿਲਾਂ 5-7 ਮਿੰਟ, ਇੰਨਾ ਕੁ ਸ਼ਬਦ ਵਰਤਿਆ, 5-7 ਮਿੰਟ ਜਾਂ 10 ਮਿੰਟ ਧਿਆਨ 'ਚ ਜ਼ਰੂਰ ਬੈਠੋ, ਵੀ ਸੌਣ ਤੋਂ ਪਹਿਲਾਂ ਧਿਆਨ 'ਚ ਬੈਠੋ। ਕਹਿੰਦੇ ਨੇ ਇਹਦੇ ਨਾਲ ਨੀਂਦ ਸੌਖੀ ਆਉਂਦੀ ਹੈ। ਮੇਰੇ ਮਨ 'ਚ ਆਇਆ ਕਿ ਗੁਰੂ ਸਾਹਿਬ ਨੇ ਜਿੱਦਣ ਸਾਨੂੰ ਨੇਮ ਦਿੱਤਾ ਨਾ ਜੀ, ਨਿਤਨੇਮ ਜਿਹਨੂੰ ਆਪਾਂ ਕਹਿੰਦੇ, ਉਸ ਦਿਨ ਹੁਣੇ ਭਾਵੇਂ ਗੁਰਦੁਆਰੇ ਹੁਣੇ ਪਾਠ ਹੋ ਜਾਣੇ, ਪਰ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ ਕਿ ਆਹ ਜਿਹੜੇ ਸੋਹਿਲਾ ਸਾਹਿਬ ਦੇ ਸ਼ਬਦ ਨੇ, ਹੁਣ ਤਾਂ ਜਦੋਂ ਗੁਰੂ ਅਰਜਨ ਦੇਵ ਜੀ ਨੇ ਸੰਪਾਦਨਾ ਕੀਤੀ ਤੇ ਪੰਜ ਸ਼ਬਦ ਸਨ, ਗੁਰੂ ਨਾਨਕ ਸਾਹਿਬ ਵੇਲੇ ਤਿੰਨ ਹੀ ਸਨ, ਪਹਿਲਾ ਸ਼ਬਦ, ਦੂਸਰਾ ਤੇ ਤੀਸਰਾ। ਚੌਥਾ ਸ਼ਬਦ ਚੌਥੇ ਪਾਤਸ਼ਾਹ ਜੀ ਦਾ, ਪੰਜਵਾਂ ਸ਼ਬਦ ਪੰਜਵੇਂ ਪਾਤਸ਼ਾਹ ਦਾ।
ਉੱਥੇ ਫਰਮਾਇਆ ਵੀ ਇਸ ਬਾਣੀ ਦਾ ਪਾਠ ਰਾਤ ਨੂੰ ਸੌਣ ਲੱਗਿਆਂ ਕਰਨਾ ਹੈ, ਤੇ ਸੰਗਤਾਂ ਕਰਦੀਆਂ ਨੇ। ਤੇ ਅੱਜ ਵੀ ਮੇਰੀ ਬੇਨਤੀ ਹੈ ਕਿ ਸੌਣ ਲੱਗਿਆਂ ਕਿਉਂ ਕਿਹਾ ਗਿਆ ਵੀ ਤੂੰ ਸੌਣ ਲੱਗਿਆਂ ਪਾਠ ਕਰ? ਤੇ ਜਦੋਂ ਸਾਰੀਆਂ ਗੱਲਾਂ ਆਪਾਂ ਬਾਹਰੋਂ ਪੜ੍ਹਦੇ ਆ ਨਾ ਜੀ, ਕੋਈ ਹੋਰ ਬੰਦਾ ਟਿਕਟ ਲੈ ਕੇ, ਕੋਈ $100 ਦੀ, $200 ਦੀ ਟਿਕਟ ਲੈ ਕੇ ਨਾਲੇ ਜਾਂਦੇ ਆ ਜੀ, ਸਾਨੂੰ ਆਰਟ ਆਫ ਲਿਵਿੰਗ ਸਿਖਾਓ, ਸਾਨੂੰ ਲਾਈਫ ਕਿਵੇਂ ਜੀਣੀ ਹੈ, ਪੀਸ ਆਫ ਮਾਈਂਡ ਕਿਵੇਂ ਮਿਲੇਗਾ, ਕਿਉਂਕਿ ਪੈਸੇ ਦੇ ਕੇ ਬੰਦੇ ਨੂੰ ਕੀਮਤ ਜ਼ਿਆਦਾ ਪੈਂਦੀ ਹੈ। ਇਸ ਗੱਲ ਨੂੰ ਜ਼ਿਹਨ 'ਚ ਰੱਖ ਕੇ ਤੁਰਿਓ, ਮੇਰੀ ਬੇਨਤੀ ਹੈ। ਮੈਂ ਕੋਈ ਤਮੇ ਦੀ ਗੱਲ ਨਹੀਂ ਕਰ ਰਿਹਾ ਵੀ ਕਮਾਲ ਦੀ ਗੱਲ ਕਹੀ ਜੀ, ਸਾਨੂੰ ਪਤਾ ਹੀ ਨਹੀਂ ਸੀ। ਰਾਤ ਨੂੰ ਸੌਣ ਤੋਂ ਪਹਿਲਾਂ 5-7 ਮਿੰਟ ਧਿਆਨ 'ਚ ਬਹੋ। ਉਹ ਗੁਰਮੁਖੋ, ਮੈਂ ਕਿਸੇ ਨੂੰ ਖੰਡਨ ਨਹੀਂ ਕਹਿ ਰਿਹਾ, ਗੁਰੂ ਨੇ ਬਾਣੀ 'ਚ ਕਿਹਾ ਕਿ ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਦਾ ਪਾਠ ਕਰੀਂ, ਜਦੋਂ ਪਾਠ ਹੋ ਜਾਏ ਲੰਮੇ ਪੈਣ ਲੱਗਿਆਂ ਤੂੰ ਗੁਰੂ ਗੁਰੂ ਜਪੀਂ। ਕਿਉਂ? ਕਿਉਂਕਿ ਜਦੋਂ ਧਿਆਨ 'ਚ ਬੈਠ ਕੇ ਤੂੰ ਵਾਹਿਗੁਰੂ ਜਪਦਾ, ਫਿਰ ਸੁਣਿਓ, ਸੁਚੇਤ ਮਨ ਨਾਲ, ਕੌਂਸ਼ੀਅਸ ਮਾਈਂਡ ਨਾਲ ਜਦੋਂ ਤੂੰ ਗੁਰੂ ਜਪਦਾ ਸਵੇਂਗਾ, ਬਾਡੀ ਦਾ ਅੱਧਾ ਹਿੱਸਾ ਸੌਂ ਜਾਏਗਾ, ਪਰ ਤੇਰੇ ਸੁੱਤਿਆਂ ਵੀ ਉਹ ਜੋ ਤੂੰ ਜਪਿਆ ਹੈ, ਧਿਆਨ 'ਚ ਬੈਠਾ ਹੈ, ਉਹ ਤੇਰੇ ਸੁੱਤਿਆਂ ਵੀ ਤੇਰੇ ਸਰੀਰ ਦੇ ਉੱਪਰ ਕੰਮ ਕਰੇਗਾ। ਮਹਾਰਾਜ ਕਹਿੰਦੇ ਨੇ ਭਾਈ ਕਿ ਸੁੱਤੇ ਹੋਏ ਸੌਣ ਤੋਂ ਪਹਿਲਾਂ ਉਸ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਨੂੰ ਚੇਤੇ ਕਰ। ਸਤਿਗੁਰਾਂ ਨੇ ਤਾਂ ਹੀ ਸਾਨੂੰ ਬਾਣੀ 'ਚ ਕਿਹਾ ਕਿ ਜਿਹੜਾ ਬੰਦਾ ਪਹਿਲੇ ਪਹਿਰ ਬੰਦਗੀ ਕਰਦਾ ਹੈ, ਜਿਵੇਂ ਅਸੀਂ ਪਾਠ ਕਰਨੇ ਆ, ਪਹਿਲੇ ਪਹਿਰ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਸੌਣ ਲੱਗਿਆਂ ਗੁਰੂ ਕਹਿ ਕੇ ਜਬ ਸੌਵੇਂ ਕੋਈ, ਜਦੋਂ ਸਵਾਸਾਂ 'ਚ ਨਾਮ ਚੱਲ ਗਿਆ, ਸੁਰਤ ਸ਼ਬਦ ਨਾਲ ਗੁਰੂ ਸਾਹਿਬ ਨੇ ਮਿਹਰ ਕਰ ਦਿੱਤੀ, ਤਨ ਭਾਵੇਂ ਸੁੱਤਾ ਹੈ ਪਰ ਜਪਣ ਵਾਲੇ ਦਾ ਅੰਦਰ ਸੁੱਤਿਆਂ ਹੋਇਆਂ ਦਾ ਵੀ ਬੰਦਗੀ ਕਰਦਾ ਹੈ। ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣਾ, ਕਿਉਂਕਿ ਟਾਈਮ ਵੈਸੇ ਹੋ ਚੁੱਕਾ, ਅੱਜ ਪਹਿਲਾ ਦੀਵਾਨ ਸੀ, ਭਾਈ ਸਾਹਿਬ ਵੀ ਅਨਾਉਂਸ ਕੇ ਕਰਕੇ ਗਿਆ ਤੇ ਮੈਂ ਵੀ ਬੇਨਤੀ ਕਰਾਂਗਾ, ਸੱਚ ਇਹ ਵੀ ਟਾਈਮ ਸਾਡੇ ਕੋਲ ਵੀ ਪੂਰਾ ਹੁੰਦਾ ਹੈ, ਤੇ ਮੈਂ ਭਾਈ ਸਾਹਿਬ ਕੱਲ੍ਹ ਆਉਣਗੇ, ਭਾਈ ਮਨਜੀਤ ਸਿੰਘ ਨੂੰ ਬੇਨਤੀ ਕਰਾਂਗਾ ਵੀ ਸੰਗਤ ਜ਼ਰੂਰ ਪ੍ਰੇਰ ਕੇ ਲਿਆਓ, ਪਲੀਜ਼ ਬੇਨਤੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੁਣੀ, ਉਹਨਾਂ ਨੇ ਆਪਣੀ ਜ਼ਿੰਦਗੀ 'ਚ ਇੱਕ ਜਗ੍ਹਾ ਲਿਖਿਆ ਨਹੀਂ, ਪਰ ਇਹ ਗੱਲ ਦੱਸੀ, ਮੈਨੂੰ ਸਿਮਰਨ ਦੀ ਚੇਟਕ ਕਿੱਥੋਂ ਲੱਗੀ, ਨਾਮ ਦੀ ਚੇਟਕ। ਕਹਿੰਦੇ ਜਦੋਂ ਮੈਂ ਬੱਚਾ ਸੀ, ਛੋਟਾ ਜਿਹਾ, ਪ੍ਰਾਇਮਰੀ 'ਚ ਪੜ੍ਹਦਾ ਸੀ, ਤੇ ਸਾਡੇ ਘਰ ਆਪਣੇ ਨਾਨਾ ਜੀ ਕੋਲ ਰਹਿੰਦਾ ਸਾਂ, ਤੇ ਸਾਡੇ ਘਰ ਇੱਕ ਗੁਰਮੁਖ ਪਿਆਰੇ ਆਏ ਤੇ ਜਿੱਥੇ ਮੇਰਾ ਕਮਰਾ ਸੀ ਉਹਨਾਂ ਨੂੰ ਉਸ ਕਮਰੇ ਦੇ ਵਿੱਚ ਆਸਣ ਲਾ ਦਿੱਤਾ।
ਤੇ ਮੈਂ ਆਇਆ ਸਕੂਲ ਤੋਂ, ਦੇਖਿਆ ਵੀ ਮੇਰੇ ਕਮਰੇ 'ਚ ਆਸਣ ਹੈ। ਤੇ ਮੇਰੇ ਮਨ 'ਚ ਆਇਆ ਵੀ ਮੇਰੇ ਕਮਰੇ 'ਚ ਕੌਣ ਸੌਂਵੇ ਦੂਜਾ। ਫਿਰ ਨਾਨਾ ਜੀ ਨੇ ਕਿਹਾ, ਉਹਨਾਂ ਦੇ ਨਾਨਾ ਜੀ ਬਹੁਤ ਵਿਦਵਾਨ ਸਨ, ਗਿਆਨੀ ਹਜ਼ਾਰਾ ਸਿੰਘ ਜੀ ਬਹੁਤ ਵਿਦਵਾਨ ਸਨ ਤੇ ਗੁਰਮੁਖ ਪਿਆਰੀ ਰੂਹ ਸੀ ਬੰਦਗੀ ਵਾਲੀ। ਕਹਿਣ ਲੱਗੇ, ਪੁੱਤਰ, ਇਹਨਾਂ ਮਹਾਂਪੁਰਖਾਂ ਨੇ, ਗੁਰਮੁਖਾਂ ਨੇ ਕੋਈ ਦਿਨ ਰਹਿਣਾ, ਕੋਈ ਸਮਾਂ ਰਾਤ ਰੁਕਣ ਕਰਨਗੇ, ਵੈਸੇ ਇਹਨਾਂ ਸਵਖਤੇ ਦਰਬਾਰ ਸਾਹਿਬ ਚਲੇ ਜਾਣਾ ਕਰਨਾ, ਪਰ ਤੂੰ ਸੇਵਾ ਕਰੀਂ। ਮੈਨੂੰ ਪਤਾ ਨਹੀਂ ਸੀ ਵੀ ਕਿਉਂ ਮੇਰੇ ਕਮਰੇ 'ਚ ਨੇ। ਕਹਿੰਦੇ ਉਹ ਪਹਿਲੀ ਸ਼ਾਮ ਆਈ, ਮੈਂ ਸਕੂਲ ਦਾ ਕੰਮ ਕਰ ਰਿਹਾ ਸਾਂ ਤੇ ਉਹਨਾਂ ਨੇ ਚੌਂਕੜਾ ਮਾਰ ਕੇ ਸੋਦਰ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ। ਭਾਈ ਸਾਹਿਬ ਕਹਿੰਦੇ ਨੇ, ਮੈਂ ਬੱਚਾ ਸਾਂ, ਪਹਿਲਾਂ ਮਨ 'ਚ ਹੋਰ ਤਰ੍ਹਾਂ ਆਇਆ ਵੀ ਪਾਠ ਕਰ ਲਾ, ਪੜ੍ਹਨਾ ਹੈ। ਕਹਿੰਦੇ ਜਦੋਂ ਉਹਨਾਂ ਨੇ ਪਾਠ ਸ਼ੁਰੂ ਕੀਤਾ, ਇੰਨੀ ਸ਼ਬਦ 'ਚ ਕਸ਼ਿਸ਼ ਸੀ, ਇੰਨੀ ਖਿੱਚ ਸੀ ਕਿ ਮੈਂ ਆਪਣਾ ਸਕੂਲ ਦਾ ਕੰਮ ਛੱਡ ਕੇ ਚੌਂਕੜਾ ਮਾਰ ਕੇ ਉਹਨਾਂ ਕੋਲ ਬੈਠ ਗਿਆ। ਕਹਿੰਦੇ ਜ਼ਿੰਦਗੀ 'ਚ ਉਹੋ ਜਿਹਾ ਪਾਠ ਰਸ ਵਾਲਾ ਨਹੀਂ ਕਿ ਸੁਣਿਆ ਕਿਤੇ। ਉਸ ਤੋਂ ਬਾਅਦ ਕਹਿੰਦੇ ਰਾਤ ਇੱਕ ਦਿਨ, ਵੈਸੇ ਮੈਂ ਫਿਰ ਬੇਨਤੀ ਕਰਾਂਗਾ, ਆਮ ਤੌਰ ਤੇ ਤਾਂ ਮਜ਼ਾਕ ਹੀ ਲੋਕ ਸਮਝਣਗੇ, ਰਾਤ ਮੈਂ ਸੁੱਤਾ ਸਾਂ, ਕਮਰੇ 'ਚ ਚਾਨਣ ਸੀ, ਮਨ ਥੋੜ੍ਹਾ ਜਿਹਾ ਡਰਿਆ, ਚਾਨਣ ਕਿੱਥੋਂ? ਜਦੋਂ ਉੱਠ ਕੇ ਦੇਖਿਆ ਉਹ ਗੁਰਮੁਖ ਪਿਆਰੇ ਬੈਠੇ ਸਨ, ਗਰਦਨ ਝੁਕੀ ਹੋਈ ਸੀ, ਇਹ ਚਾਨਣ ਉਹਨਾਂ ਦੇ ਮਸਤਕ ਵਿੱਚੋਂ ਨਿਕਲ ਰਿਹਾ ਸੀ, ਹੈ ਛਿਨ ਮਾਤਰ ਸੀ। ਫਿਰ ਜਦੋਂ ਪੈਂਦੇ ਸਨ, ਭਾਵੇਂ ਮੈਂ ਉੱਠਣਾ ਤੇ ਸੱਚੀ ਮੁੱਚੀ ਉਹਨਾਂ ਦੇ ਤਨ ਵਿੱਚੋਂ ਵੀ ਵਾਹਿਗੁਰੂ ਸ਼ਬਦ ਦੀ ਆਵਾਜ਼ ਸੁਣਾਈ ਦਿੰਦੀ ਸੀ। ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਇਹ ਕੇਵਲ ਕਵਿਤਾ ਨਹੀਂ ਕਿ ਸ਼ਾਇਰੀ ਕਰ ਦਿੱਤੀ ਵੀ ਸੁੱਤੜੇ ਸੁਖੀ ਸਵੰਨ, ਨਹੀਂ, ਇਹ ਹਕੀਕਤ ਹੈ। ਭਾਈ ਸਾਹਿਬ ਕਹਿੰਦੇ ਨੇ, ਮੇਰੀ ਜ਼ਿੰਦਗੀ 'ਚ ਇੱਕ ਰਹਿਰਾਸ ਸਾਹਿਬ ਜੀ ਦਾ ਪਾਠ, ਇੱਕ ਉਹਨਾਂ ਦੇ ਜੀਵਨ ਵਿੱਚ ਜੋ ਕੁਝ ਉਹਨਾਂ ਦੇਖਿਆ, ਇਸ ਚੀਜ਼ ਨੇ ਇੰਨਾ ਅਸਰ ਕੀਤਾ ਕਿ ਸੁੱਤਿਆਂ ਵੀ ਉਹਨਾਂ ਅੰਦਰ ਨਾਮ ਚੱਲਦਾ ਹੈ। ਇੱਥੇ ਗੁਰੂ ਜੀ ਕਹਿ ਰਹੇ ਆ ਕਿ ਸੁੱਤੜੇ ਸੁਖੀ ਸਵੰਨ। ਭਾਈ ਸਾਹਿਬ ਨੇ ਲਿਖਿਆ, ਗੁਰਮੁਖ ਸਵਣ ਸਮਾਧ ਹੈ। ਭਾਈ ਗੁਰਦਾਸ ਸਾਹਿਬ, ਹੁਣ ਆਪਾਂ ਕਹਿੰਦੇ ਜਾਪ ਕਰੀਏ, ਭਾਈ ਸਾਹਿਬ ਦੀ ਪੌੜੀ ਏ ਕਿ ਗੁਰਮੁਖ ਮਿੱਠਾ ਬੋਲਣਾ, ਜੋ ਬੋਲੇ ਸੋਈ ਜਪ ਜਾਪੈ। ਇਹ ਕੋਈ ਸਾਡੇ ਵਰਗੇ ਕਥਾ ਕਰਨ ਵਾਲਿਆਂ ਦੀ ਅਵਸਥਾ ਥੋੜ੍ਹੀ, ਇਹ ਉਹ ਜਿਹਦੇ ਅੰਦਰ ਸੁੱਤਿਆਂ ਨਾਮ ਚੱਲਦਾ। ਮਹਾਰਾਜ ਕਹਿੰਦੇ ਗੁਰਮੁਖ ਜਦੋਂ ਮਿੱਠਾ ਬੋਲਦਾ ਹੈ, ਸੱਚ ਇਹ ਵੀ ਜੋ ਕੁਝ ਬੋਲਦਾ ਹੈ, ਉਹ ਪਰਮਾਤਮਾ ਦਾ ਜਾਪ ਹੀ ਹੈ। ਗੁਰਮੁਖ ਮਿੱਠਾ ਬੋਲਣਾ, ਜੋ ਬੋਲੇ ਸੋਈ ਜਪ ਜਾਪੈ। ਇਹਦੇ ਵਿੱਚ ਇੱਕ ਤੁਕ ਹੈ, ਮੈਂ ਅਖੀਰਲੀ ਤੁਕ ਹੈ, ਗੁਰਮੁਖ ਸਵਣ ਸਮਾਧ ਹੈ।
ਸੱਚ ਇਹ ਵੇ ਕਿ ਗੁਰਮੁਖ ਦਾ ਅੰਦਰ ਜਿਹੜਾ ਸੌਣਾ ਉਹ ਵੀ ਸਮਾਧੀ ਹੈ। ਗੁਰਮੁਖ ਸਮਣ ਸਮਾਧ ਹੈ। ਮੈਂ ਫਿਰ ਅਰਜ਼ ਕਰਾਂਗਾ, ਇਹ ਉਹ ਸੁੱਤੇ ਨੇ ਜਿਨ੍ਹਾਂ ਦੇ ਸੁੱਤਿਆਂ ਹੋਇਆਂ ਵੀ ਸੱਚੀ ਮੁੱਚੀ ਅੰਦਰ ਨਾਮ ਚੱਲ ਰਿਹਾ। ਸੁੱਤੜੇ ਸੁਖੀ ਸਵੰਨ ਜੋ ਰਤੇ ਸਹਿ ਆਪਣੇ, ਜਿਹੜੇ ਆਪਣੇ ਵਾਹਿਗੁਰੂ ਜੀ ਦੇ ਰੰਗ 'ਚ ਰਤੇ ਨੇ, ਸੱਚ ਇਹ ਵੇ ਕਿ ਉਹ ਸੁੱਤੇ ਹੋਏ ਵੀ ਅੰਦਰੋਂ ਜਾਗਦੇ ਪਏ ਆ।